ਹਾਂਜੀ, ਨਮਸਕਾਰ ਜੀ। ਨਮਸਕਾਰ ਚਰਨਜੀਤ ਸਿੰਘ ਜੀ।
ਨਮਸਕਾਰ ਜੀ ਮਹਾਰਾਜ। ਅੱਜ ਜੀ ਫੇਰ ਸ਼ਨੀਵਾਰ ਆ ਤੇ ਇਹ ਸ਼ਨੀ ਦੇਵ ਜੀਆਂ ਦੇ ਬਾਰੇ ਦੱਸੋ ਜੀ ਥੋੜ੍ਹਾ ਜਿਹਾ। ਉਹ ਤੋਂ ਬਾਅਦ ਉਹਨਾਂ ਦੀ ਸਿਸਟਰ ਬਾਰੇ ਦੱਸੋ ਜੀ, ਭਦਰਾ ਜਿਹੜੀ ਤੁਸੀਂ ਕਹਿੰਦੇ ਹੋ ਜੀ।
ਹਾਂਜੀ।
ਤੇ ਫਿਰ ਤੁਹਾਨੂੰ ਜੇ ਸਮਾਂ ਬਚਿਆ ਆਪਾਂ ਤੀਜਾ ਸਵਾਲ ਪੁੱਛਾਂਗੇ ਜੀ ਅੱਗੇ।
ਹਾਂਜੀ। ਹਾਂਜੀ, ਪਹਿਲਾ ਸਵਾਲ ਸ਼ਨੀ ਮਹਾਰਾਜ ਤੇ।
ਪਹਿਲਾਂ ਹਾਂਜੀ ਹਾਂਜੀ।
ਸ਼ਨੀਵਾਰ ਸ਼ੁਭ ਹੋਵੇ।
ਧੰਨਵਾਦ ਜੀ।
ਸਾਰਿਆਂ ਲਈ ਮਤਲਬ ਤਰੱਕੀਆਂ ਸਾਰਾ ਕੁਛ ਇਹਨਾਂ ਕੋਲ ਹੁੰਦਾ।
ਠੀਕ ਹੈ ਜੀ।
ਇਹ ਨੌ ਗ੍ਰਹਿਾਂ ਦੇ ਮੇਨ ਕਰਤਾ ਨੇ, ਚਲਾਉਣੇ ਵਾਲੇ ਨੌ ਗ੍ਰਹਿਾਂ ਨੂੰ।
ਠੀਕ ਹੈ ਜੀ। ਅੱਛਾ ਜੀ।
ਤੇ ਇਹਨਾਂ ਉੱਤੇ ਵੀ ਸੀਨੀਅਰ ਹੁੰਦੇ ਨੇ ਸਾਰਿਆਂ ਉੱਤੇ ਹਨਾ, ਸੀਨੀਅਰ ਹੁੰਦੇ ਨੇ।
ਹਾਂਜੀ।
ਤੇ ਯੂਨੀਅਨ ਵੀ ਕਈ ਵਾਰ ਵੱਧ ਕੰਮ ਕਰ ਜਾਂਦੇ ਨੇ ਨਾ, ਕਾਂਸਟੇਬਲ।
ਹਾਂ ਹਾਂਜੀ ਹਾਂਜੀ।
ਉਹਨਾਂ ਸਾਰਿਆਂ ਨਾਲ ਆਪਾਂ ਨੂੰ ਤਾਲਮੇਲ ਬਣਾ ਕੇ ਰੱਖਣਾ ਚਾਹੀਦਾ।
ਹਾਂਜੀ।
ਤੇ ਸ਼ਨੀ ਮਹਾਰਾਜ ਜੀ ਨੂੰ ਆਪਾਂ ਤਿਲਾ ਅਭਿਸ਼ੇਕ ਕਰਾਇਆ ਹਨਾ, ਜਾਂ ਤੁਲਾ ਆਪਣੇ ਬਰਾਬਰ ਉਹਨੂੰ ਤੋਲ ਕੇ ਤੇਲ ਨੂੰ ਉਹਦੇ ਵਿੱਚ ਮਾਂਹ ਪਾ ਕੇ 1.25 ਕਿਲੋ
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ।
ਇੱਦਾਂ ਇਹ ਪਾਇਆ ਹਨਾ।
ਠੀਕ ਹੈ ਜੀ।
ਤੇ ਛਾਇਆ, ਇੱਕ ਛਾਇਆ ਦਾਨ ਹੁੰਦਾ।
ਛਾਇਆਦਾਨ, ਅੱਛਾ ਜੀ।
ਹਾਂ, ਉਹ ਮਤਲਬ ਮੂੰਹ ਦੇਖ ਕੇ ਛਾਇਆ ਪਾਤਰ ਹੁੰਦਾ ਵਾ, ਚਾਹੇ ਮਤਲਬ ਮੂੰਹ ਦੇਖਣਾ ਚਾਹੀਦਾ, ਉਹਦੇ ਵਿੱਚ ਤੇਲ ਪਾ ਕੇ ਭਰ ਕੇ।
ਹਾਂਜੀ। ਅੱਛਾ ਜੀ।
8 ਮਾਂਹ ਪਾ ਕੇ।
ਅੱਛਾ ਜੀ।
8 ਸ਼ਨੀਵਾਰ।
ਠੀਕ ਹੈ ਜੀ।
ਜਿਵੇਂ ਭੈਰੋਂ ਦਾ ਰੂਪ ਆਪਾਂ ਦੱਸਿਆ ਸੀਗਾ ਨਾ, ਕੁੱਤਾ ਵੀ ਹੁੰਦਾ, ਕਾਲਾ ਕੁੱਤਾ ਜਿਹੜਾ,
ਹਾਂਜੀ। ਅੱਛਾ ਜੀ।
ਉਹਨੂੰ ਗੁੜ ਥੋੜ੍ਹਾ ਤੇਲ ਲਾ ਕੇ ਚੋਪੜ ਕੇ ਮਾੜਾ ਜਿਹਾ ਉਹਨੂੰ ਛਕਾਉਣਾ ਚਾਹੀਦਾ ਰਾਤ ਨੂੰ।
ਠੀਕ ਹੈ ਜੀ, ਸ਼ਨੀਵਾਰ ਨੂੰ ਜੀ।
ਹਾਂਜੀ, ਸ਼ਾਮ ਨੂੰ।
ਠੀਕ ਹੈ ਜੀ।
ਤੇ ਆਪਣਾ ਹੋਵੇ ਤਾਂ ਘੱਟ ਫਲ ਮਿਲਦਾ, ਜੇ ਬਾਹਰ ਮਿਲ ਜਾਵੇ ਤਾਂ ਵੱਧ ਫਲ ਮਿਲਦਾ।
ਅੱਛਾ ਜੀ। ਠੀਕ ਹੈ ਜੀ।
ਤੇ ਹੋਰ ਸ਼ਨੀ ਮਹਾਰਾਜ ਉੱਤੇ ਕੋਈ ਸਵਾਲ ਜਵਾਬ ਕਰਨਾ ਹੋਵੇ ਉਹ ਬੰਦਾ ਕਰ।
ਹਾਂਜੀ, ਉਹਨਾਂ ਅੱਛਾ ਜੀ, ਠੀਕ ਹੈ ਜੀ। ਕੋਈ ਵੀ ਕਰ ਸਕਦਾ ਜੀ, ਚਾਹੇ ਫੋਨ ਕਰ ਲਵੇ ਜੀ, ਚਾਹੇ ਕਮੈਂਟਸ 'ਚ ਪਾ ਦੇਵੇ, ਆਪਾਂ ਅਗਲੀ ਵੀਡੀਓ 'ਚ ਜਵਾਬ ਦੇ ਦਾਂਗੇ ਜੀ।
ਹਾਂ। ਹਾਂਜੀ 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 ਜੀ।
ਅਤੇ ਜੀ ਉਹਨਾਂ ਦੀ ਭੈਣ ਬਾਰੇ ਵੀ ਦੱਸ ਦਿਓ ਜੀ।
ਤੇ ਜਿਹੜੀ ਇਹਨਾਂ ਦੀ ਭਦਰਾ ਭੈਣ ਸੀਗੀ,
ਹਾਂਜੀ।
ਇਹ ਦੋ ਮਾਤਾ ਦੀਆਂ ਸੰਤਾਨਾਂ ਨੇ, ਇੱਕ ਦੁੱਬ, ਇੱਕ ਛਾਇਆ।
ਅੱਛਾ ਜੀ। ਹਾਂਜੀ।
ਛਾਇਆ ਦਾ ਗਾਹਾਂ ਸੰਧਿਆ, ਸੰਧਿਆ ਦੀ ਉਹਦਾ ਛਾਏ ਤੋਂ ਪੈਦਾ ਹੋਏ ਸੀ ਸ਼ਨੀਦੇਵ।
ਹਾਂਜੀ। ਠੀਕ ਹੈ ਜੀ।
ਤੇ ਜਿਹੜੇ ਫਿਰ ਭਦਰਾ ਹੋਈ ਸੀ ਉਹ ਦੂਜੀ ਦੁੱਬ ਤੋਂ ਪੈਦਾ ਹੋਈ ਸੀ।
ਅੱਛਾ ਜੀ।
ਤੇ ਉਸ ਕਰਕੇ ਭਦਰਾ ਜਿਹੜੀ ਇਹਨਾਂ ਦੀ ਭੈਣ ਆ, ਉਹ ਸੂਰਿਆ ਦੇਵ ਨੇ ਪੈਦਾ ਕਰੀ ਸੀ ਜਾਣ ਕੇ।
ਹਾਂਜੀ। ਅੱਛਾ ਜੀ।
ਵੀ ਸ਼ਨੀਦੇਵ ਰੁਕਦੇ ਨੀਗੇ, ਵੀ ਰਾਹੂ ਨੂੰ ਮੂਹਰੇ ਲਾ ਕੇ ਗ੍ਰਹਿਾਂ ਨੂੰ ਗ੍ਰਹਿਣ ਲਾ ਦਿੰਦੇ ਸੀਗੇ।
ਅੱਛਾ ਜੀ।
ਤੇ ਸ਼ਨੀ ਮਹਾਰਾਜ ਜੀ ਫਿਰ ਵੀ ਉਹਨੂੰ ਉਹਨਾਂ ਦੀ ਕਿਰਪਾ ਨਾਲ ਭਦਰਾ ਨੂੰ ਵੀ ਕਰ ਲੈਂਦੇ ਸੀ ਸੈੱਟ, ਪਰ ਛੇਤੀ 90% ਨਹੀਂ ਹੁੰਦੀ ਸੀ, ਕਿਉਂਕਿ ਇਹਨਾਂ ਦੇ ਕੋਲੋਂ ਉਹਨਾਂ ਦੇ ਕੋਲ ਪਾਵਰ ਵੱਧ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਇਸ ਕਰਕੇ ਇਹਨਾਂ ਦੀ ਭੈਣ ਨੂੰ ਭਦਰਾ, ਇਹ ਨਕਸ਼ਤਰ ਆ, 28 ਨਕਸ਼ਤਰਾਂ ਦੇ ਵਿੱਚ ਆਉਂਦਾ ਇਹ।
ਅੱਛਾ ਜੀ। ਅੱਛਾ ਜੀ।
ਇਹਦੇ ਵਿੱਚ ਦਾਨ ਪੁੰਨ ਸ਼ਨੀ ਮਹਾਰਾਜ ਦਾ, ਰਾਹੂ ਦਾ, ਹੋਰ ਕਈ ਇੱਦਾਂ ਮਨਾਏ ਜਾਂਦੇ ਨੇ ਮਹਾਰਾਜ ਹਨਾ ਭਦਰਾ ਨੂੰ।
ਠੀਕ ਠੀਕ ਹੈ ਜੀ।
ਤੇ ਹੋਰ
ਹੋਰ ਜੀ ਤੀਜਾ, ਜਿਵੇਂ ਆਪਾਂ ਗ੍ਰਹਿਆਂ ਬਾਰੇ ਤਾਂ ਆਪਾਂ ਨੂੰ ਪਤਾ ਹੈ ਨਾ ਜੀ, ਆਪਾਂ ਉਪਾਏ ਹੈਗੇ ਆ ਸਾਰਿਆਂ ਕੋਲ ਵੀ ਇੱਦਾਂ ਉਪਾਏ ਕਰਨਾ ਦੱਸਦੇ ਹੁੰਦੇ ਨੇ। ਜਿਹੜੇ ਆਪਾਂ ਤੱਤਾਂ ਦੀ ਗੱਲ ਕਰਦੇ ਆ ਜੀ, ਪੰਜ ਤੱਤ ਹੁੰਦੇ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨਾਂ ਨੂੰ ਵੀ ਜੀ ਕੰਟਰੋਲ ਰੱਖਣ 'ਚ ਕੋਈ ਮਤਲਬ ਚੀਜ਼ ਹੈਗੀ ਆ ਜਿਹੜਾ ਬੰਦਾ ਕਰ ਸਕਦਾ ਹੈ ਜੀ, ਜਾਂ ਆਪਣੇ ਵੱਸ ਤੋਂ ਬਾਹਰ?
ਉਹਦੇ ਵਿੱਚ ਨਹੀਂ, ਬਸ ਤੋਂ ਬਾਅਦ ਉਹਦੇ ਵਿੱਚ ਐ ਹੁੰਦੀ ਆ ਥੋੜ੍ਹੀ ਜਿਹੀ, ਉਹਨੂੰ ਮਤਲਬ ਬੰਦੇ ਨੂੰ ਗਾਈਡੈਂਸ ਚਾਹੀਦੀ ਆ ਵੀ ਕਿੱਥੋਂ ਇਹ ਪਤਾ ਲੱਗਦਾ ਆਪਾਂ ਨੂੰ, ਹਨਾ।
ਹਾਂਜੀ।
ਵੀ ਆਪਣਾ ਕਿਹੜਾ ਤੱਤ ਵੱਧ ਗਿਆ, ਕਾਮ ਵੱਧ ਗਿਆ, ਕ੍ਰੋਧ, ਜਾਂ ਕੋਈ ਵੀ ਪੰਜਾਂ ਤੱਤਾਂ ਚੋਂ।
ਹਾਂਜੀ। ਹਾਂਜੀ ਹਾਂਜੀ। ਜੇ ਮੰਨ ਲਓ ਜੀ ਕਿਸੇ ਨੂੰ ਕ੍ਰੋਧ ਆ ਗਿਆ ਜੀ ਬਹੁਤ, ਮਤਲਬ ਫਿਰ ਉਹ ਸੁਣਦਾ ਵੀ ਨਹੀਂ ਕਿਸੇ ਦੀ, ਉਹ ਫਿਰ ਬੰਦਾ ਉਸ ਵੇਲੇ ਕੀ ਕਰੂ ਜੀ?
ਤੇ ਉਹਦੇ ਤੇ ਉਹ ਵੇਲੇ ਉਹਦੀ ਸਥਿਤੀ ਦੇਖੀ ਜਾਂਦੀ ਹੈ ਉਹ ਨਕਸ਼ਤਰ ਦੀ, ਹਨਾ।
ਅੱਛਾ ਜੀ।
ਜਾਂ ਰਾਹੂ ਦਾ ਕਾਲ ਦੇਖਿਆ ਜਾਂਦਾ।
ਹਾਂਜੀ।
ਕੱਲ੍ਹ ਨੂੰ 9:30 ਤੋਂ 10:30 ਵਜੇ ਦੇ ਵਿੱਚ ਵਿੱਚ ਰਾਹੂ ਕਾਲ ਹੁੰਦਾ।
ਹਾਂਜੀ।
ਇਹਦੇ ਵਿੱਚ ਮਤਲਬ ਸ਼ੁਭ ਕੰਮ ਨਹੀਂ ਕੀਤਾ ਜਾਂਦਾ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ।
ਠੀਕ ਆ ਜੀ, ਸ਼ਨੀਵਾਰ ਨੂੰ ਜੀ ਮਤਲਬ।
ਸ਼ਨੀਵਾਰ ਨੂੰ ਇਹਦਾ ਹੁੰਦਾ ਹਰ ਰੋਜ਼ ਆ।
ਅੱਛਾ ਜੀ।
ਜਦੋਂ 1.5 ਘੰਟੇ ਦਾ ਨੇ ਫਰਕ ਪਾ ਕੇ ਗਾਹਾਂ ਚਲੇ ਜਾਣਾ, ਫਿਰ ਇੱਦਾਂ ਇੱਦਾਂ।
ਹਾਂਜੀ।
ਉਹ ਇਸ ਕਰਕੇ ਇਹਦੇ ਵਿੱਚ ਰਾਹੂ ਕਾਲ 'ਚ ਸ਼ੁਭ ਨਹੀਂ ਮੰਨਿਆ ਗਿਆ ਕੋਈ ਵੀ ਦਾਨ ਪੁੰਨ, ਜਪ ਤਪ ਵਗੈਰਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਚਲੋ ਜੀ, ਅੱਜ ਫਿਰ ਟਾਈਮ ਹੋ ਗਿਆ ਜੀ, ਆਪਾਂ ਅੱਜ ਇੱਥੇ ਹੀ ਰੱਖਦੇ ਹਾਂ ਅਤੇ ਬਾਕੀਆਂ ਨੂੰ ਵੀ ਇੱਕ ਵਾਰ ਫੇਰ ਦੱਸ ਦਿੰਦੇ ਆ ਵੀ ਤੁਸੀਂ ਕੋਈ ਵੀ ਦੇਸੀ ਦਵਾਈ ਬਿਮਾਰੀਆਂ ਲਈ, ਸ਼ੂਗਰ ਲਈ ਜਾਂ ਲੀਵਰ ਲਈ ਕੋਈ ਵੀ ਚਾਹੀਦੀ ਹੋਵੇ, ਉਹ ਵੀ ਤੁਸੀਂ ਦਿੰਦੇ ਹੋ ਜੀ।
ਤੇ ਬਾਕੀ ਹਾਂਜੀ ਹਾਂਜੀ ਹਾਂਜੀ।
3 ਦਿਨਾਂ ਦੀ ਜਿਹੜੀ Free ਹੈ, ਬਾਕੀ ਜੇ ਫਿਰ ਅਸਰ ਕਰਦੀ ਹੈ ਬੰਦਾ ਫਿਰ ਬਾਅਦ 'ਚ ਹੋਰ ਲੈ ਸਕਦਾ ਜੀ।
ਲੈ ਸਕਦਾ ਜੀ, ਲੈ ਸਕਦਾ, ਸਹੀ ਗੱਲ ਆ ਜੀ।
ਹਾਂਜੀ।
ਤੇ ਕੋਈ ਜੇ ਕੋਈ ਹੋਰ ਪੁੱਛਣਾ ਜਾਂ ਸਿੱਖਣਾ ਚਾਹੁੰਦਾ ਹੋਵੇ, ਜਿਵੇਂ ਤੈਨੂੰ ਇੰਟਰਸਟ ਆ, ਹਨਾ।
ਹਾਂਜੀ। ਹਾਂਜੀ ਹਾਂਜੀ।
ਜੇ ਉਹਦਾ ਸ਼ੌਂਕੀ ਹੋਵੇ, ਉਹਨੂੰ ਆਪਾਂ ਦੱਸ ਦਿਆ ਕਰਾਂਗੇ ਵੀ ਹਾਂ ਭਾਈ ਏਦਾਂ।
ਹਾਂਜੀ, ਬ੍ਰਹਮ ਵਿਦਿਆ ਸਿੱਖਣੀ ਹੋਵੇ ਕਿਸੇ ਨੇ, ਹਸਤ ਰੇਖਾ ਗਿਆਨ ਸਿੱਖਣਾ ਹੋਵੇ, ਕੁਛ ਵੀ ਇੱਦਾਂ।
ਕੋਈ ਵੀ ਬ੍ਰਹਮਾ ਦਾ ਗਿਆਨ ਜਿਹਨੂੰ ਹੁੰਦਾ, ਉਹ ਸ੍ਰਿਸ਼ਟੀ ਦਾ ਹੁੰਦਾ ਉਹਨੂੰ,
ਹਾਂਜੀ। ਠੀਕ ਹੈ ਜੀ।
ਹਨਾ। ਜਿਹੋ ਜਿਹਾ ਗੁਰੂ ਆ ਉਹਦਾ, ਉਹ ਜਿਹਾ ਉਹਨੂੰ ਗਿਆਨ ਦੇ ਦਿੰਦੇ ਨੇ।
ਹਾਂਜੀ। ਹਾਂਜੀ।
ਹੋਰ ਚੰਗਾ ਜੀ, ਫਤਿਹ।
ਫਤਿਹ ਜੀ।
ਜੈ ਲਕਸ਼ਮੀ ਨਾਰਾਇਣੀ ਮਾਂ ਦੁਰਗਾ ਮਹਾਕਾਲੀ ਅੰਗਰਕਸ਼ਣੀ ਮਾਤਾ, ਜੈ ਸ਼ਨੀਦੇਵ, ਫਤਿਹ ਜੀ।